ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਖਿਲਾਫ, ਜਿਨ੍ਹਾਂ ਨੇ ਇਹ ਸ਼ਬਦ ਕੌਮਾਂ ਲਈ ਵਰਤੇ ਹੈ ਕਿ ਗੁੱਲੀ ਘਾ ਮੈਂ ਕੋਈ ਗੁੱਲੀ ਘਾੜਾ ਨਹੀਂ ਜਾਂ ਮੈਂ ਕੋਈ ਸੁਨਿਆਰਾ ਨਹੀਂ, ਮੂੰਹ ਤੇ ਹੱਥ ਮਾਰ ਕੇ ਕਹਿੰਦਾ ਮੈਂ ਜੱਟ ਹਾਂ। ਜੱਟ ਦਾ ਤੁਸੀਂ ਇਤਿਹਾਸ ਪੜ੍ਹ ਕੇ ਦੇਖ ਲਓ, ਉਹ ਉਹ ਭਗੌੜਾ ਆ, ਗੁਰੂ ਗੋਬਿੰਦ ਸਿੰਘ ਦਾ ਸਾਥ ਛੱਡ ਕੇ ਚਲੇ ਗਿਆ ਸੀਗਾ। ਜੇ ਤੁਸੀਂ ਇਹ ਲੋਕ ਆ, ਅਸੀਂ ਦਿੱਲੀ ਦੇ ਤਖਤ ਦੇ ਉੱਤੋਂ ਅਸੀਂ ਪੱਥਰ ਪੱਟ ਕੇ ਲਿਆ ਸਕਦੇ, ਤਖਤ ਪੱਟ ਕੇ ਲਿਆ ਸਕਦੇ, ਅਸੀਂ ਉਹ ਲੋਕ ਆ। ਜੇ ਭੁੱਲਰ ਨੂੰ ਇਹ ਦੱਸਣਾ ਚਾਹੁੰਦਾ ਕਿ ਅਸੀਂ ਗੁੱਲੀ ਵੀ ਕੱਢਦੇ ਆ, ਪਰ ਤੇ ਕੱਢਦੇ ਬੜੀ ਤਿੱਖੀ ਆ, ਤਿੱਖੀ ਕੱਢ ਕੇ ਥੁੱਕ ਲੱਗ ਜਾ ਠੋਕਦੇ ਆ ਤਾਂ ਚੀਤਾਂ ਬੰਦ ਹੋ ਜਾਂਦੀਆਂ। ਹੁਣ ਤੂੰ ਆਪਣੀ ਚੀਤ ਬੰਦ ਕਰਾਉਣੀ ਆ, ਅਸੀਂ ਗੁੱਲੀਆਂ ਵੀ ਕੱਢਦੇ ਆ, ਅਸੀਂ ਕਿੱਲੇ ਵੀ ਕੱਢਦੇ ਆ। ਭਗਵੰਤ ਮਾਨ ਨੂੰ ਇਹ ਅਪੀਲ ਕਰਦਾ, ਤੂੰ ਇਹਨੂੰ ਜਲਦ ਤੋਂ ਜਲਦੀ ਬਰਖਾਸਤ ਕਰ। ਜੇ ਨਾ ਬਰਖਾਸਤ ਕੀਤਾ ਤਾਂ ਅਸੀਂ ਘਰ ਬਾਰ ਜਾ ਕੇ ਇਹਦੀ ਵਿਰੋਧਤਾ ਕਰਾਂਗੇ, ਅਸੀਂ ਤਾਂ ਸਾਰੀ ਪਾਰਟੀ ਨੂੰ ਜਿੱਤਣ ਦੇਵਾਂਗੇ।
ਭਗਵੰਤ ਮਾਨ ਜੀ ਨੂੰ ਅਪੀਲ ਕਰਦਾ ਵੀ ਇਦਾਂ ਦੇ ਗੰਦੇ ਮੰਤਰੀ ਰੱਖੇ ਹੋਏ ਆ ਤੁਸੀਂ, ਕਹਿੰਦੇ ਸਾਡੇ ਵਰਗੀ ਸਰਕਾਰ ਨਹੀਂ ਕੋਈ, ਤੇ ਤੁਸੀਂ ਕੀ ਕੀਤਾ ਉਦੋਂ ਦਾ? ਸਾਨੂੰ ਅੱਜ ਮਜਬੂਰਨ ਸੜਕਾਂ ਤੇ ਆਉਣਾ ਪਿਆ। ਸਾਡੀ ਮੰਗ ਆ ਜੀ, ਇਹਨੂੰ ਮਿਨਿਸਟਰੀ ਤੋਂ ਬਰਖਾਸਤ ਕੀਤਾ ਜਾਵੇ, ਇਹਨੂੰ ਐਮਪੀ ਦੀ ਟਿਕਟ ਦਿੱਤੀ ਉਹ ਵਾਪਸ ਲਈ ਜਾਵੇ। ਇਹ ਬੰਦਾ ਇਸ ਲਾਇਕ ਨਹੀਂ ਹੈਗਾ। ਮਾਫੀ ਮੰਗੇ, ਮਾਫੀ ਮੰਗੇ ਕੌਮ ਤੋਂ।
ਮੰਗ ਕੀ ਕਰਨੀ ਹੈ ਜੀ? ਮੰਗ ਤਾਂ ਸਪਸ਼ਟ ਬਣਦੀ ਹੈ ਕਿ ਇਹਦੇ ਉੱਤੇ ਐਫ ਆਈ ਆਰ ਹੋਣੀ ਚਾਹੀਦੀ ਹੈ ਔਰ ਇਹਨੂੰ ਬਰਖਾਸਤੀ ਕਰਨੀ ਚਾਹੀਦੀ ਹੈ, ਔਰ ਇਹਨੂੰ ਕੋਈ ਵੀ ਇਦਾਂ ਦੀ ਲੀਡਰਸ਼ਿਪ ਦੇ ਵਿੱਚੋਂ ਕੱਢ ਕੇ ਇਹਨੂੰ ਐਮਪੀ ਜਾਂ ਐਮਐਲਏ ਦੇ ਕੋਟੇ ਦੇ ਵਿੱਚੋਂ ਬਿਲਕੁਲ ਇਹਨੂੰ ਟਿਕਟ ਨਹੀਂ ਦੇਣੀ ਚਾਹੀਦੀ।
ਮੰਤਰੀ ਨੇ ਉਹਨਾਂ ਦੇ ਪੁਤਲੇ ਫੂਕੇ ਜਾ ਰਹੇ ਨੇ ਨਕੋਦਰ ਦੇ ਵਿੱਚ, ਕੀ ਕਹਿਣਾ ਚਾਹੋਗੇ?
ਜੀ ਜੀ ਇਹ ਬੜੀ ਮੰਦਭਾਗੀ ਗੱਲ ਹੈ ਕਿ ਜਿਹੜਾ ਇਦਾਂ ਦੇ ਰੁਤਬੇ ਦੇ ਹੋਣ ਦੇ ਬਾਵਜੂਦ ਇੰਨੀ ਮਿਨਿਸਟਰੀਅਲ ਤੁਸੀਂ ਤੁਹਾਨੂੰ ਅਹੁਦਾ ਦਿੱਤਾ ਹੈ ਤੁਹਾਡੀ ਸਰਕਾਰ ਨੇ, ਤੁਸੀਂ ਉਹਦਾ ਨਾਜਾਇਜ਼ ਫਾਇਦਾ ਲੈਂਦੇ ਹੋ ਔਰ ਟਿੱਪਣੀਆਂ ਕਰਦੇ ਹੋ ਗਲਤ, ਜਾਤ ਪਾਤ ਦੇ ਵਿੱਚ ਲੋਕਾਂ ਨੂੰ ਤੁਸੀਂ ਵੰਡਣਾ ਚਾਹੁੰਦੇ ਹੋ। ਰੇਸਿਜ਼ਮ ਜਿਹੜਾ ਆ, ਸਾਰੀ ਦੁਨੀਆ ਦੇ ਵਿੱਚ ਲੋਕ ਏਕੇ ਦਾ, ਭਾਈਚਾਰੇ ਦਾ, ਸਾਂਝ ਦਾ ਮੈਸੇਜ ਦਿੰਦੇ ਆ। ਸਾਡੇ ਵੱਡੇ ਬਾਬਾ ਭੀਮ ਰਾਓ ਅੰਬੇਦਕਰ ਜੀ ਨੇ, ਜਿਨ੍ਹਾਂ ਨੇ ਸੰਵਿਧਾਨ ਰਚੈਤਾ ਜਿਨ੍ਹਾਂ ਨੂੰ ਕਿਹਾ ਜਾਂਦਾ, ਉਹਨਾਂ ਨੇ ਹਰੇਕ ਨੂੰ ਇੱਕ ਸਮਾਨ ਨਾਗਰਿਕਤਾ ਦਾ ਅਧਿਕਾਰ ਦਵਾਇਆ।
ਨਾ ਕਿ ਉਹਨਾਂ ਨੇ ਕਿਸੇ ਨੂੰ ਜਾਤ ਪਾਤ ਦੇ ਆਧਾਰ ਤੇ ਕਿਸੇ ਤੇ ਸ਼ੁਰੂਆਤ ਕੀਤੀ ਸੀ। ਸੋ ਇਹਨਾਂ ਨੇ ਮੰਤਰੀਆਂ ਨੇ ਜਿੱਦਾਂ ਹੀ ਕੁਰਸੀਆਂ ਇਹਨਾਂ ਨੂੰ ਮਿਲਦੀਆਂ, ਇਹ ਆਪਣੇ ਆਪ ਨੂੰ ਪਤਾ ਨਹੀਂ ਕੀ ਰਜਵਾੜੇ ਸਮਝਣ ਲੱਗ ਜਾਂਦੇ ਆ ਕਿ ਜੋ ਅਸੀਂ ਕਿਸੇ ਦੀ ਜਾਤ ਪਾਤ ਤੇ ਕਿਸੇ ਸਮਾਜ ਦੇ ਉੱਤੇ ਟਿੱਪਣੀ ਕਰਾਂਗੇ, ਹਰ ਕੋਈ ਝੱਲ ਲਊਗਾ। ਅੱਜ ਸਾਡੇ ਨਕੋਦਰ ਦੇ ਵਿੱਚ ਹਰੇਕ ਬੰਦੇ ਨੇ ਕਿਸੇ ਵੀ ਜਾਤ ਪਾਤ ਤੋਂ, ਕਿਸੇ ਵੀ ਪੋਲੀਟੀਕਲ ਪਾਰਟੀ ਤੋਂ ਉੱਪਰ ਉੱਠ ਕੇ ਇਸ ਸਾਂਝ ਦਾ ਇੱਕ ਮੈਸੇਜ ਦਿੱਤਾ ਕਿ ਅਸੀਂ ਜਦੋਂ ਸਾਡੀ ਇਹ ਬਰਾਦਰੀਆਂ ਦੀ ਗੱਲ ਆਊਗੀ ਜਾਂ ਕਿਤੇ ਜਾਤ ਪਾਤ ਦੀ ਗੱਲ ਆਊਗੀ ਤਾਂ ਅਸੀਂ ਇੱਕੋ ਹੀ ਹਾਂ। ਅਸੀਂ ਇਨਸਾਨੀਅਤ ਨੂੰ ਮੰਨਦੇ ਹਾਂ ਔਰ ਇਨਸਾਨੀ ਤੌਰ ਦੇ ਉੱਤੇ ਅਸੀਂ ਸਾਰੇ ਇੱਕ ਦੂਜੇ ਨਾਲ ਬਾਹਾਂ 'ਚ ਬਾਹਾਂ ਪਾ ਕੇ, ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ।
ਕੀ ਮੰਗ ਕਰਦੇ ਹੋ?
ਮੰਗ ਕੀ ਕਰਨੀ ਹੈ ਜੀ? ਮੰਗ ਤਾਂ ਸਪਸ਼ਟ ਬਣਦੀ ਹੈ ਕਿ ਇਹਦੇ ਉੱਤੇ ਐਫ ਆਈ ਆਰ ਹੋਣੀ ਚਾਹੀਦੀ ਹੈ ਔਰ ਇਹਨੂੰ ਬਰਖਾਸਤੀ ਕਰਨੀ ਚਾਹੀਦੀ ਹੈ ਔਰ ਇਹਨੂੰ ਕੋਈ ਵੀ ਇਦਾਂ ਦੀ ਲੀਡਰਸ਼ਿਪ ਦੇ ਵਿੱਚੋਂ ਕੱਢ ਕੇ ਇਹਨੂੰ ਐਮਪੀ ਜਾਂ ਐਮਐਲਏ ਦੇ ਕੋਟੇ ਦੇ ਵਿੱਚੋਂ ਬਿਲਕੁਲ ਇਹਨੂੰ ਟਿਕਟ ਨਹੀਂ ਦੇਣੀ ਚਾਹੀਦੀ। ਜੇ ਭਗਵੰਤ ਮਾਨ ਸਰਕਾਰ ਆਪਣੇ ਆਪ ਨੂੰ ਇਮਾਨਦਾਰ ਸਰਕਾਰ ਦੱਸਦੀ ਆ ਤੇ ਹੁਣ ਤੋਂ ਚੌਵੀ ਘੰਟਿਆਂ ਦੇ ਵਿੱਚ ਵਿੱਚ ਇਹਦੀ ਬਰਖਾਸਤ ਦੀ ਅਸੀਂ ਮੰਗ ਕਰਦੇ ਹਾਂ। ਜੇ ਬਰਖਾਸਤ ਕਰੂਗਾ ਤੇ ਅਸੀਂ ਸਮਝਾਂਗੇ ਕਿ ਇਹ ਇਮਾਨਦਾਰੀ ਨਾਲ ਕੁਝ ਕਰਨਾ ਚਾਹੁੰਦੇ ਆ, ਨਹੀਂ ਤਾਂ ਇਹ ਸਾਰੇ ਸਮਾਜ ਨੂੰ ਵੰਡਣ ਹੀ ਆਏ ਆ ਤੇ ਭੰਡਣ ਹੀ ਆਏ ਆ। ਤੇ ਜਿਹੜੀ ਅਸੀਂ ਇਹ ਪੂਰੀ ਜਨਤਾ ਸਮਝ ਚੁੱਕੀ ਆ, ਭੰਡਣ ਨਹੀਂ ਦਊਗੀ। ਇਹ ਪ੍ਰੋਟੈਸਟ ਨੇ ਤਾਂ ਹੋਰ ਜ਼ਮੀਨੀ ਲੈਵਲ ਤੇ ਔਰ ਇਹਨੂੰ ਪੂਰੇ ਸ਼ਹਿਰਾਂ ਦੇ ਵਿੱਚ ਹੋਰ ਤੇਜ਼ੀ ਨਾਲ ਕੀਤਾ ਜਾਊਗਾ। ਜੇ ਉਹਨਾਂ ਨੇ ਇਸ ਮੰਗ ਨੂੰ ਨਾ ਪੂਰਾ ਕੀਤਾ, ਰੋਜ਼ ਪੁਤਲੇ ਫੂਕਾਂਗੇ, ਰੋਜ਼ ਇਹਨਾਂ ਦਾ ਵਿਰੋਧ ਕਰਾਂਗੇ, ਭਗਵੰਤ ਮਾਨ ਸਰਕਾਰ ਦਾ ਵੀ ਵਿਰੋਧ ਕਰਾਂਗੇ ਜੇ ਉਹਨੇ ਸਖਤ ਐਕਸ਼ਨ ਨਹੀਂ ਲਿੱਤਾ। ਸੋ ਅਸੀਂ ਮੰਗ ਕਰਦੇ ਪ੍ਰਸ਼ਾਸਨ ਕੋਲੋਂ, ਭਗਵੰਤ ਮਾਨ ਜੀ ਕੋਲੋਂ ਕਿ ਉਹ ਇੱਕ ਸੀਐਮ ਹੋਣ ਦੇ ਨਾਤੇ ਲੋਕਾਂ ਨੂੰ ਜਾਤ ਪਾਤ ਤੋਂ ਵੰਡਣ ਤੋਂ ਇਹਨਾਂ ਨੂੰ ਰੋਕਣ ਔਰ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕਰਨ। ਜੈ ਹਿੰਦ, ਜੈ ਭਾਰਤ।
ਇਹ ਵਾਪਰੀ ਆ ਇੱਕ ਪੰਜਾਬ ਸੂਬੇ ਦੇ ਆਮ ਆਦਮੀ ਪਾਰਟੀ ਦੇ ਮੰਤਰੀ ਵੱਲੋਂ ਜੋ ਅਪਸ਼ਬਦਾਵਲੀ ਕਿਹੜੀ ਆ ਉਹਦੀ ਵਰਤੋਂ ਕੀਤੀ ਗਈ ਆ, ਇਹ ਸਮਝਣ ਚ ਅਸੀਂ ਸਾਰੇ ਵਿਫਲ ਹੋਏ ਆ ਕਿ ਇੱਕ ਪੰਜਾਬ ਨੇ ਇਹਨਾਂ ਦੇ ਬਾਨਵੇਂ ਵਿਧਾਇਕਾਂ ਨੂੰ ਚੁਣ ਕੇ ਭੇਜਿਆ, ਪੰਜਾਬ ਨੇ ਇਹਨਾਂ ਤੇ ਯਕੀਨ ਕੀਤਾ ਔਰ ਇਹਨਾਂ ਦੇ ਮੰਤਰੀਆਂ ਦੀ ਉਹ ਸ਼ਬਦਾਵਲੀ। ਇਹਨੂੰ ਮੈਂ ਦੱਸਣਾ ਚਾਹੁੰਦਾ ਕਿ ਜੇਕਰ ਪੰਜਾਬ ਤਾਂ ਚਲੋ ਬਹੁਤ ਵੱਡਾ ਆ, ਰਾਮਗੜ੍ਹੀਆ ਪਰਿਵਾਰ ਦੀ ਗੱਲ ਕਰ ਲਵਾਂ, ਨਕੋਦਰ ਇੱਕ ਮਾਲਾ ਵਾਂਗੂ ਪਰੋਇਆ ਹੋਇਆ ਸ਼ਹਿਰ ਹੈ। ਆਉਣ ਵਾਲੀਆਂ ਚੋਣਾਂ ਕਿਹੜੀਆਂ ਲੋਕ ਸਭਾ ਦੀਆਂ, ਤੇ ਸਭ ਨੇ ਦੱਸ ਦੇਣਾ ਕੌਣ ਕਿੱਥੇ ਕਿੰਨੇ ਪਾਣੀ 'ਚ ਆ। ਔਰ ਭਗਵੰਤ ਮਾਨ ਜੀ, ਇੰਨੇ ਦਿਨ ਹੋ ਗਏ ਤੁਸੀਂ ਸੁੱਤੇ ਪਏ। ਇੱਕ ਪਾਸੇ ਤਾਂ ਆਪਾਂ ਲੋਕਾਂ ਨੂੰ ਇਹ ਕਹਿੰਦੇ ਆ ਕਿ ਕਿਹੜਾ ਪੰਜਾਬ ਹੈ, ਅਸੀਂ ਸਾਰਿਆਂ ਨੂੰ ਨਾਲ ਲੈ ਕੇ, ਮੈਨੂੰ ਤਾਂ ਇਹ ਹਾਲਾਤ ਲੱਗਦੇ ਆ ਤੁਸੀਂ ਇਹੋ ਜਿਹੀ ਨਿਕੰਮੀ ਸਰਕਾਰ ਹੈ ਜਿਹੜੀ ਸਾਰਿਆਂ ਨੂੰ ਜਾਤਾਂ ਪਾਤਾਂ 'ਚ ਵੰਡ ਰਹੀ ਆ। ਤੁਹਾਨੂੰ ਕਿਹਨੇ ਅਧਿਕਾਰ ਦੇਤਾ ਤੁਹਾਡੇ ਮੰਤਰੀ ਨੂੰ ਕਿਸੇ ਦੀ ਜਾਤ ਪਾਤ ਤੇ ਗੱਲ ਕਰਨ ਦਾ? ਇਨਸਾਨੀਅਤ ਵੱਡੀ ਹੈ, ਗੁਰੂ ਸਾਹਿਬ ਵੀ ਇਹੀ ਕਹਿੰਦੇ ਨੇ, ਪਰ ਇੱਦਾਂ ਦੇ ਮਾੜੇ ਹਾਲਾਤ ਪੈਦਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਰਤੇ, ਉਹਨਾਂ ਦੀ ਮੰਤਰੀਆਂ ਨੇ ਕਰ ਦਿੱਤੇ ਆ। ਇਹੋ ਜਿਹੇ ਲਈ ਤਾਂ ਦਸ ਮਿੰਟ ਦੇ ਵਿੱਚ ਵਿੱਚ ਇਹਦਾ ਰੈਜ਼ਿਗਨੇਸ਼ਨ ਲੈਣਾ ਚਾਹੀਦਾ ਸੀ ਸਰਕਾਰ ਨੂੰ। ਇਹਦਾ ਮਤਲਬ ਸਰਕਾਰ ਵੀ ਕਿਹੜਾ ਆ ਸਾਡਾ ਸਾਰਿਆਂ ਦਾ ਤਮਾਸ਼ਾ ਦੇਖ ਰਹੀ ਆ।
ਇਹ ਚੰਗੀਆਂ ਗੱਲਾਂ ਨਹੀਂ ਕਿਹੜੀਆਂ ਆਮ ਆਦਮੀ ਪਾਰਟੀ ਦੇ ਸਰਕਾਰ ਦੀਆਂ। ਇਹ ਸਾਬਤ ਕਰਦੀਆਂ ਨੇ ਕਿ ਇਹ ਸਿਰਫ ਆਪਣੀਆਂ ਕਿਹੜੀਆਂ ਵਿਧਾਇਕ ਪੁਣਾ ਜਾਂ ਮੈਂਬਰ ਆਫ ਪਾਰਲੀਮੈਂਟ ਜਿੱਤ ਕੇ ਆਪਣੀਆਂ ਇੰਜੋਏ ਕਰਦੀਆਂ ਨੇ। ਇਹ ਪੰਜਾਬ ਨੇ ਹੁਣ ਸਹਿਣਾ ਨਹੀਂ ਔਰ ਇਹਨਾਂ ਨੂੰ ਇਹ ਯਕੀਨ ਦਿਵਾਉਣਾ ਕਿ ਆਉਣ ਵਾਲੀ ਲੋਕ ਸਭਾ 'ਚ ਜਿੱਥੇ ਜਿੱਥੇ ਵੀ ਜਾਣਗੇ, ਇਕੱਲੀ ਰਾਮਗੜ੍ਹੀਆ ਪਰਿਵਾਰ ਨਹੀਂ, ਸੁਨਿਆਰਾ ਪਰਿਵਾਰ ਨਹੀਂ, ਸਾਰੀਆਂ ਹੀ ਕੌਮਾਂ ਇਹਨਾਂ ਦਾ ਵਿਰੋਧ ਕਰੂਗੀਆਂ, ਕਿਉਂਕਿ ਅਸੀਂ ਸਾਰੇ ਇੱਕ ਮਾਲਾ 'ਚ ਪਰੋਏ ਹੋਏ ਹਾਂ।
ਕਟਾਰਾ ਸਾਹਿਬ, ਲੱਗਦਾ ਨਹੀਂ ਕਿ ਪਹਿਲਾਂ ਗਲਤੀ ਕਰ ਲੈਣੀ, ਬਾਅਦ ਚ ਮਾਫੀ ਮੰਗ ਲੈਣੀ?
ਦੇਖੋ, ਗਲਤੀ ਕਿਹੜੇ ਸ਼ਬਦ ਹੁੰਦੇ ਨਾ ਜੀ, ਇਹ ਪ੍ਰਮਾਤਮਾ ਦਾ ਵੀ ਕਿਹਾ, ਕਿਹੜੇ ਸ਼ਬਦ ਹੁੰਦੇ ਆ ਇਹ ਵਾਪਸ ਨਹੀਂ ਹੁੰਦੇ ਜੀ ਕਦੀ ਵੀ। ਇਹ ਤੁਹਾਡੀ ਸੋਚ ਕਿਹੜੀ ਹੈ ਤੁਹਾਡੇ ਸ਼ਬਦਾਂ 'ਚ ਆਉਂਦੀ ਆ। ਆਮ ਆਦਮੀ ਪਾਰਟੀ ਦੀ ਕਿਹੜੀ ਸੋਚ, ਨਿਕੰਮੀ ਸੋਚ ਹੈ, ਇਹ ਇਹਨਾਂ ਦੀ ਸ਼ਬਦਾਵਲੀ ਹੈ ਔਰ ਇਹਨਾਂ ਨੇ ਇਹ ਦੱਸ ਦਿੱਤਾ। ਮੈਂ ਤਾਂ ਸਿਰਫ ਅਪੀਲ ਕਰਦਾ ਕਿ ਇਹੋ ਜਿਹੇ ਨਿਕੰਮਿਆਂ ਨੂੰ ਆਉਣ ਵਾਲੀ ਲੋਕ ਸਭਾ 'ਚ ਆਪਣੇ ਦਰਵਾਜ਼ੇ ਨਾ ਖੋਲੀਏ ਇਹਨਾਂ ਨੂੰ, ਕਿਉਂਕਿ ਇੱਕ ਜ਼ਰੂਰ ਗੱਲ ਹੁੰਦੀ ਹੈ ਕਿ ਰਿਜ਼ੈਂਟਮੈਂਟ ਹਰ ਕਿਸੇ 'ਚ ਹੁੰਦੀ ਹੈ ਜੀ। ਸਾਡਾ ਜਨਮ ਆ, ਅਸੀਂ ਨਕੋਦਰ ਦਾ, ਨਕੋਦਰ ਦਾ ਇਤਿਹਾਸ ਕੱਢ ਕੇ ਦੇਖੋ, ਅਹਿਮ ਰੋਲ ਰਾਮਗੜ੍ਹੀਆ ਪਰਿਵਾਰ ਦਾ ਹਰ ਪੱਖ 'ਚ ਰਿਹਾ ਆ। ਆ ਇਹਨਾਂ ਨੇ ਚੈਰੀਟੇਬਲ ਹਸਪੀਟਲ ਨਕੋਦਰ ਹੀ ਆ ਜੀ, ਕਿੰਨੇ ਮਰੀਜ਼ ਆਉਂਦੇ ਨੇ, ਇਹ ਵੀ ਰਾਮਗੜ੍ਹੀਆ ਪਰਿਵਾਰ ਨੇ ਬਣਾਇਆ। ਤਾਂ ਇਹ ਤੋਂ ਭਾਵ ਇਹ ਹੈ ਕਿ ਇਹਨਾਂ ਨੇ ਤਾਂ ਚਾਹੇ ਤਾਂ ਆਜ਼ਾਦੀ ਦੀ ਗੱਲ ਕਰ ਲਈਏ, ਚਾਹੇ ਆਜ਼ਾਦੀ ਤੋਂ ਪਹਿਲੀਆਂ ਗੱਲਾਂ ਕਰ ਲਈਏ, ਇਹਨਾਂ ਨੇ ਤਾਂ ਸਾਰਿਆਂ ਨੇ ਆਪਣਾ ਪਲੇ ਰੋਲ ਕੀਤਾ ਆ। ਇਹਨਾਂ ਨੂੰ ਤਾਂ ਮਿਲਿਆ ਮਿਲਾਇਆ ਸਭ ਕੁਝ ਮਿਲਿਆ, ਇਹਨਾਂ ਦੀ ਤਾਂ ਮਿਹਨਤ ਵੀ ਨਹੀਂ। ਦੇਸ਼ ਪ੍ਰਤੀ ਆਮ ਆਦਮੀ ਪਾਰਟੀ ਦੀ ਕੀ ਦੇਣ ਹੈ? ਸਿਰਫ ਕਰਪਸ਼ਨ ਆ। ਦਿੱਲੀ 'ਚ ਇਹਨਾਂ ਦਾ ਕਿਹੜਾ ਵੱਡਾ ਹੈੱਡ ਆ, ਫੜਿਆ ਨਾ ਜੀ ਈਡੀ ਨੇ। ਮੈਨੂੰ ਲੱਗਦਾ ਆਉਣ ਵਾਲਾ ਵਕਤ ਆ, ਜੋ ਜੋ ਬੋਲਦੇ ਆ ਸਾਰੇ ਹੌਲੀ ਹੌਲੀ ਅੜਕੇ ਆ ਜਾਣੇ ਜੀ ਸਾਰਿਆਂ ਦੇ।
ਕਟਾਰਾ ਸਾਹਿਬ, ਇਹ ਜਿਹੜਾ ਜਿਨ੍ਹਾਂ ਨੂੰ ਅਪਸ਼ਬਦ ਬੋਲੇ ਗਏ ਆ, ਉਹਨਾਂ ਦੇ ਮਨ ਨੂੰ ਠੇਸ ਲੱਗਣ ਦੇ ਨਾਲ ਨਾਲ ਬਾਕੀ ਸਾਰੇ ਇਲਾਕੇ ਨੂੰ ਵੀ ਠੇਸ ਲੱਗੀ ਹੋਣੀ ਇਸ ਗੱਲ ਦੀ।
ਹਾਂਜੀ, ਦੇਖੋ, ਰਾਮਗੜ੍ਹੀਆ ਪਰਿਵਾਰ, ਮੈਂ ਤੁਹਾਨੂੰ ਫੇਰ ਉਹੀ ਗੱਲ ਕਰਦਾ ਜੀ, ਇਹ ਮਾਲਾ 'ਚ ਪਰੋਇਆ ਹੋਇਆ ਪਰਿਵਾਰ ਇੱਕ ਦੂਸਰੇ ਨਾਲ ਸਾਂਝਾ ਜੀ। ਇਹ ਤਕਲੀਫ ਕੱਲੀ ਰਾਮਗੜ੍ਹੀਆ ਪਰਿਵਾਰ ਨੂੰ ਜਾਂ ਸੁਨਿਆਰਾ ਪਰਿਵਾਰ ਨੂੰ ਨਹੀਂ, ਇਹ ਸਾਰਿਆਂ ਨੂੰ ਠੇਸ ਪਹੁੰਚੀ ਆ ਜਿਹੜੇ ਇੱਕ ਦੂਸਰੇ ਦੇ ਸੁੱਖ ਦੁੱਖ 'ਚ ਸ਼ਾਮਲ ਹੁੰਦੇ ਨੇ।
ਨਕੋਦਰ ਦੇ ਵਿੱਚ ਇੱਕ ਭਾਈਚਾਰਾ ਬਣਿਆ ਹੋਇਆ, ਪੂਰਾ ਭਾਈਚਾਰਾ।
ਦੇਖੋ, ਨਕੋਦਰ ਦੇ ਵਿੱਚ ਇੱਕ ਬਿਲਕੁਲ ਸਪਸ਼ਟ ਗੱਲ ਕਰ ਦਿੰਦਾ, ਚਾਹੇ ਨਕੋਦਰ ਵੱਡਾ ਤਾਂ ਚਾਹੇ ਛੋਟਾ, ਅਸੀਂ ਸਾਰੇ ਸਾਰੀਆਂ ਗੱਲਾਂ ਤੋਂ, ਸਾਰੀ ਸਿਆਸਤ ਪਾਰਟੀਆਂ ਤੋਂ ਉੱਠ ਕੇ ਕਹਿੰਦੇ ਆ, ਜਿੱਥੇ ਇਹ ਗਲਤ ਕੋਈ ਵੀ ਬੋਲੂਗਾ ਅਸੀਂ ਬਿਲਕੁਲ ਸਾਰੇ ਇਕੱਠੇ ਆ ਜੀ।
ਪਰਮ ਸਤਿਕਾਰ ਜੀਓ, ਅੱਜ ਜਿੱਥੇ ਅੱਜ ਅਸੀਂ ਸਾਰੇ ਨਕੋਦਰ ਵਿੱਚ ਇਕੱਠੇ ਹੋਏ ਹਾਂ, ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਖਿਲਾਫ, ਜਿਨ੍ਹਾਂ ਨੇ ਇਹ ਸ਼ਬਦ ਕੌਮਾਂ ਲਈ ਵਰਤੇ ਹੈ ਕਿ ਗੁੱਲੀ ਘਾ ਮੈਂ ਕੋਈ ਗੁੱਲੀ ਘਾੜਾ ਨਹੀਂ ਜਾਂ ਮੈਂ ਕੋਈ ਸੁਨਿਆਰਾ ਨਹੀਂ, ਮੂੰਹ ਤੇ ਹੱਥ ਮਾਰ ਕੇ ਕਹਿੰਦਾ ਮੈਂ ਜੱਟ ਹਾਂ। ਜੱਟ ਦਾ ਤੁਸੀਂ ਇਤਿਹਾਸ ਪੜ੍ਹ ਕੇ ਦੇਖ ਲਓ, ਉਹ ਉਹ ਭਗੌੜਾ ਆ, ਗੁਰੂ ਗੋਬਿੰਦ ਸਿੰਘ ਦਾ ਸਾਥ ਛੱਡ ਕੇ ਚਲੇ ਗਿਆ ਸੀਗਾ। ਜੇ ਤੁਸੀਂ ਇਹ ਲੋਕ ਆ, ਅਸੀਂ ਦਿੱਲੀ ਦੇ ਤਖਤ ਦੇ ਉੱਤੋਂ ਅਸੀਂ ਪੱਥਰ ਪੱਟ ਕੇ ਲਿਆ ਸਕਦੇ, ਤਖਤ ਪੱਟ ਕੇ ਲਿਆ ਸਕਦੇ, ਅਸੀਂ ਉਹ ਲੋਕ ਆ। ਅਸੀਂ ਮੈਂ ਲਾਲਜੀਤ ਸਿੰਘ ਭੁੱਲਰ ਨੂੰ ਇਹ ਦੱਸਣਾ ਚਾਹੁੰਦਾ, ਕਿ ਅਸੀਂ ਗੁੱਲੀ ਵੀ ਕੱਢਦੇ ਆ, ਪਰ ਤੇ ਕੱਢਦੇ ਬੜੀ ਤਿੱਖੀ ਆ, ਤਿੱਖੀ ਕੱਢ ਕੇ ਥੁੱਕ ਲੱਗ ਜਾ ਠੋਕਦੇ ਆ ਤਾਂ ਚੀਤਾਂ ਬੰਦ ਹੋ ਜਾਂਦੀਆਂ। ਹੁਣ ਤੂੰ ਆਪਣੀ ਚੀਤ ਬੰਦ ਕਰਾਉਣੀ ਆ, ਅਸੀਂ ਗੁੱਲੀਆਂ ਵੀ ਕੱਢਦੇ ਆ, ਅਸੀਂ ਕਿੱਲੇ ਵੀ ਕੱਢਦੇ ਆ। ਜੇ ਅਸੀਂ ਕਿੱਲਾ ਠੋਕ ਦਿੱਤਾ ਫਿਰ ਤੇਰੇ ਤੋਂ ਨਿਕਲਣਾ ਨਹੀਂ। ਇਹ ਮੈਂ ਭਗਵੰਤ ਮਾਨ ਨੂੰ ਇਹ ਅਪੀਲ ਕਰਦਾ, ਤੂੰ ਇਹਨੂੰ ਜਲਦ ਤੋਂ ਜਲਦੀ ਬਰਖਾਸਤ ਕਰ। ਜੇ ਨਾ ਬਰਖਾਸਤ ਕੀਤਾ ਤਾਂ ਅਸੀਂ ਘਰ ਬਾਰ ਜਾ ਕੇ ਇਹਦੀ ਵਿਰੋਧਤਾ ਕਰਾਂਗੇ, ਅਸੀਂ ਤੁਹਾਡੀ ਸਾਰੀ ਪਾਰਟੀ ਨੂੰ ਜਿੱਤਣ ਦੇਵਾਂਗੇ। ਮੈਂ ਇੰਨਾ ਕਹਿੰਦਾ ਖਿਮਾ ਜਾਚਕ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ, ਇਸ ਨਿਕੰਮੀ ਸਰਕਾਰ ਦਾ ਇੱਕ ਨਿਕੰਮਾ ਮੰਤਰੀ, ਉਹਦੀ ਜੋ ਘਟੀਆ ਸ਼ਬਦਾਵਲੀ, ਉਹਦੀ ਅਸੀਂ ਅੱਜ ਸਖਤ ਨਿੰਦਿਆ ਕਰਦੇ ਹਾਂ। ਔਰ ਮੈਂ ਤੁਹਾਡੇ ਮਾਧਿਅਮ ਨਾਲ ਸਮੂਹ ਸਮਾਜ ਨੂੰ ਇਹ ਦੱਸਣਾ ਚਾਹੁੰਦਾ ਕਿ ਕਾਂਗਰਸ ਪਾਰਟੀ ਨੇ ਆਜ਼ਾਦੀ ਤੋਂ ਬਾਅਦ ਬੜੀ ਮੁਸ਼ਕਲ ਦੇ ਨਾਲ ਅੱਜ ਆਪਾਂ ਬੀ ਆਰ ਅੰਬੇਦਕਰ ਚੌਂਕ ਦੇ ਵਿੱਚ ਖੜ੍ਹੇ ਹਾਂ। ਉਹਨਾਂ ਦੇ ਸੁੰਦਰ ਸੰਵਿਧਾਨ ਦੀ ਰਚਨਾ ਦੇ ਨਾਲ ਅਸੀਂ ਸਾਰੇ ਭਾਈਚਾਰਕ ਸਾਂਝ ਦੇ ਨਾਲ ਰਲ ਮਿਲ ਕੇ ਰਹਿੰਦੇ ਹਾਂ ਔਰ ਇਸ ਦੇਸ਼ ਦੀ ਏਕਤਾ, ਅਖੰਡਤਾ ਔਰ ਭਾਈਚਾਰਕ ਸਾਂਝ ਨੂੰ ਜੋ ਇਹ ਤੋੜਨ ਦੀ ਕੋਸ਼ਿਸ਼ ਕਰ ਰਿਹਾ ਹੈ, ਉਹ ਅਸੀਂ ਕਦੀ ਵੀ ਇਹਨਾਂ ਨੂੰ ਕਾਮਯਾਬ ਨਹੀਂ ਹੋਣ ਦਿਆਂਗੇ। ਔਰ ਇਹਨਾਂ ਦੀ ਜੋ ਇਹ ਸੋਚ ਹੈ, ਇਹਦੇ ਖਿਲਾਫ ਅਸੀਂ ਜਿੱਥੇ ਤੱਕ ਵੀ ਲੜਾਈ ਲੜਾਂਗੇ, ਉਹ ਜੋ ਸਾਨੂੰ ਸਾਰੇ ਕਹਿਣਗੇ ਅਸੀਂ ਉੱਦਾਂ ਹੀ ਲੜਦੇ ਰਵਾਂਗੇ। ਮੈਂ ਅੱਜ ਬਹੁਤ ਫਿਕਰ ਦੇ ਨਾਲ ਸਾਡੇ ਜੋ ਇੱਥੇ ਵਿਸ਼ਵਕਰਮਾ ਮੰਦਿਰ ਸੁਸਾਇਟੀ, ਉਹਦੇ ਪ੍ਰਧਾਨ ਰਵਿੰਦਰ ਕੱਲਾ ਜੀ, ਪਾਲੀ ਜੀ ਤੇ ਹੋਰ ਅਹੁਦੇਦਾਰ ਸਾਹਿਬਾਨ ਤੇ ਮਾਨ ਸਾਹਿਬ ਸਾਡੇ, ਜਿਨ੍ਹਾਂ ਦੇ ਸਦਕਾ ਨਕੋਦਰ ਦਾ ਨਾਮ ਦੁਨੀਆ ਦੇ ਵਿੱਚ ਚੱਲਦਾ ਹੈ, ਮੈਂ ਬਹੁਤ ਫਿਕਰ ਦੇ ਨਾਲ ਇੱਥੇ ਖੜਾ ਹੋ ਕੇ ਬਹੁਤ ਇਮਾਨਦਾਰੀ ਦੇ ਨਾਲ ਇਹ ਗੱਲ ਕਹਿਣਾ ਕਿ ਅਸੀਂ ਇਹ ਦੇਸ਼ ਤੋੜਨ ਵਾਲੀਆਂ ਜਿਹੜੀਆਂ ਗੱਲਾਂ ਔਰ ਸਾਡੇ ਸਮਾਜ ਨੂੰ ਵੰਡਣ ਵਾਲੀਆਂ ਗੱਲਾਂ, ਉਹਨਾਂ ਨੂੰ ਜਿੱਥੇ ਤੱਕ ਨੱਥ ਪਾ ਸਕੇ ਪਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਜੈ ਹਿੰਦ।
ਜੀ, ਕੀ ਕਾਰਨ ਹੋ ਗਿਆ ਜਿਹੜਾ ਲੜਦੇ ਜਿਹੜੇ ਪੁਤਲੇ ਫੂਕਣੇ ਪੈ ਰਹੇ ਤੁਹਾਨੂੰ?
ਮੈਂ ਰਵਿੰਦਰ ਕੱਲਾ ਰਾਮਗੜੀਆ ਬਰਾਦਰੀ ਚੋਂ ਆ ਔਰ ਰਾਮਗੜੀਆ ਹੋਣ ਦਾ ਬਹੁਤ ਫਖਰ ਕਰਦਾ। ਜਿਹੜੀ ਸਾਡੀ ਬਰਾਦਰੀ ਆ, ਇਹਦਾ ਪਿਛੋਕੜ ਇਤਿਹਾਸ ਪੜ੍ਹ ਲਓ, ਦੇਖ ਲਓ ਵੀ ਸਾਡੇ ਜਿਹੜੇ ਪੁਰਵਜ ਸੀਗੇ ਉਹਨਾਂ ਨੇ ਕਿੰਨੇ ਕਿੰਨੇ ਵੱਡੇ ਕੰਮ ਕੀਤੇ। ਬਾਰਾਂ ਮਿਸਲਾਂ ਹੋਈਆਂ ਸਿੱਖ ਰਾਜ ਦੀਆਂ, ਜਿਹਦੇ ਵਿੱਚ ਇੱਕ ਇੱਕ ਮਿਸਲ ਦਾ ਮੁਖੀਆ ਜੱਸਾ ਸਿੰਘ ਰਾਮਗੜੀਆ ਸੀ। ਫਿਰ ਜਦੋਂ ਹਰਿਮੰਦਰ ਸਾਹਿਬ ਦੇ ਵਿੱਚ ਇਹਨਾਂ ਨੇ ਨਾਚ ਕਰਵਾਏ, ਉਹਦਾ ਸਿਰ ਵੱਢਣ ਵਾਲਾ ਵੀ ਸੁੱਖਾ ਸਿੰਘ ਰਾਮਗੜੀਆ ਸੀ। ਹੋਰ ਵੀ ਵੀਹ ਮਿਸਾਲਾਂ ਆ। ਮੈਂ ਭੁੱਲਰ ਨੂੰ ਦੱਸਣਾ ਚਾਹੁੰਦਾ ਵੀ ਗੁਰੂ ਨਾਨਕ ਦੇਵ ਜੀ ਤੇਰੇ ਵਰਗੇ ਰਜਵਾੜੇ ਦੇ ਘਰ ਨਹੀਂ ਸੀ ਗਏ, ਇੱਕ ਕਿਰਤੀ ਭਾਈ ਲਾਲੋ ਦੇ ਘਰ ਸਤਾਰਾਂ ਦਿਨ ਰਹੇ ਸੀ। ਇਹ ਰਜਵਾੜਾ ਸ਼ਾਹੀ ਜਿਹੜੀਆਂ ਇਹ ਗੱਲਾਂ ਕਰਦਾ। ਬਾਕੀ ਗੱਲ ਜੇ ਦੂਸਰੇ ਦੂਜੇ ਭਰਾਵਾਂ ਦੀ ਕਰੀਏ, ਸਾਡੀ ਦੂਜੀ ਬਰਾਦਰੀ ਨੂੰ ਕੋਸਿਆ, ਉਹਨਾਂ ਦੀ ਜਿੰਨੀ ਤੱਕ ਕੁਰਬਾਨੀ ਹੈ ਹੀ ਨਹੀਂ ਕਿਸੇ ਦੀ। ਟੋਡਰਮਲ ਜੀ ਜਦੋਂ ਦਸਵੇਂ ਪਾਤਸ਼ਾਹ ਦੇ ਦੋਏ ਬੇਟੇ ਸ਼ਹੀਦ ਕੀਤੇ ਆ ਤੇ ਉਹਨਾਂ ਨੂੰ ਕੋਈ ਜ਼ਮੀਨ ਨਹੀਂ ਦਿੰਦਾ ਸੀ ਸੰਸਕਾਰ ਕਰਨ ਨੂੰ।
ਤੇ ਟੋਡਰਮਲ ਜੀ ਸੁਨਿਆਰਾ ਬਰਾਦਰੀ ਚੋਂ ਸਨ। ਦੁਨੀਆ ਦੀ ਅੱਜ ਤੱਕ ਵੀ ਸਾਰਿਆਂ ਨਾਲੋਂ ਮਹਿੰਗੀ ਜ਼ਮੀਨ ਟੋਡਰਮਲ ਜੀ ਨੇ ਥੱਲੇ ਸੋਨੇ ਦੀਆਂ ਮੋਹਰਾਂ ਵਿਛਾਤੀਆਂ ਸੀਗੀਆਂ। ਇਹ ਕੌਮਾਂ ਇੰਨੀਆਂ ਬਹਾਦਰ ਆ, ਇੰਨਾ ਕੁਛ ਇਹਨਾਂ ਪੰਥ ਨੂੰ ਦਿੱਤਾ। ਜੇ ਗੱਲ ਕਰੀਏ ਕੌਮ ਦੀ ਤੇ ਰਾਮ ਆਪਣੇ ਰਾਮਗੜੀਆਂ ਵਿੱਚੋਂ ਬਾਬਾ ਰਾਮ ਸਿੰਘ ਜੀ ਕੂਕਾ ਹੀ ਨਹੀਂ ਬਰਾਬਰ ਦੀ, ਕਿੰਨੀਆਂ ਕਿੰਨੀਆਂ ਸ਼ਹੀਦੀਆਂ, ਕਿੰਨੀਆਂ ਕੁਰਬਾਨੀਆਂ ਕੀਤੀਆਂ। ਜੇ ਅੱਜ ਦਾ ਨਾਂ ਲਵਾਂ, ਹੋਰ ਬੰਨੇ ਗੱਲ ਜਾਂਦੀ ਹੈ ਨਾ, ਸਿਆਸਤ ਦੀਆਂ ਗੱਲਾਂ ਕਰਦੇ ਆ। ਅੱਜ ਵੀ ਸਾਡੇ ਬਰਾਦਰੀ ਦੇ ਵਿੱਚੋਂ ਮੈਂ ਰਾਜਜੀਤ ਭੁੱਲਰ ਨੂੰ ਸੁਚੇਤ ਕਰਦਾ, ਤੂੰ ਖੜ ਕੇ ਮਾਈਕ ਤੇ ਬੜਕਾਂ ਮਾਰਦਾ, ਤੂੰ ਸਾਨੂੰ ਕਿਸੇ ਇੱਕ ਨੂੰ ਸੱਦ, ਬੋਲ ਕਿੱਥੇ ਆਈਏ। ਅਸੀਂ ਸਿੱਖ ਸਿੱਖ ਕੌਮ ਦੇ ਸਿੱਖ ਕੌਮ ਚੋਂ ਆ। ਤੂੰ ਹਰਮੰਦਰ ਸਾਹਿਬ ਅੱਜ ਵੀ ਦੇਖ ਲਾ, ਜੱਸਾ ਸਿੰਘ ਰਾਮਗੜੀਏ ਨੇ ਲਾਲ ਕਿਲੇ ਤੇ ਅਟੈਕ ਕਰਕੇ ਜਿੱਥੇ ਮੁਗਲ ਬਾਦਸ਼ਾਹੀਆਂ ਮੁਗਲ ਬਾਦਸ਼ਾਹੀਆਂ ਰਾਜਕਸ਼ ਕਰਦੀਆਂ ਸੀ, ਉਹ ਸੈੱਲ ਘੋੜਿਆਂ ਦੇ ਮਗਰ ਬੰਨ੍ਹ ਕੇ ਲਿਆ ਕੇ ਜੱਸਾ ਸਿੰਘ ਰਾਮਗੜੀਏ ਨੇ ਅੱਜ ਵੀ ਹਰਮੰਦਰ ਸਾਹਿਬ 'ਚ ਪਈ ਆ। ਤੁਸੀਂ ਜਾ ਕੇ ਦੇਖ ਲਓ, ਰਾਮਨੌਣੀ ਕਿਲਾ ਹੁੰਦਾ ਸੀ ਜਿੱਥੇ ਰਾਮਗੜੀਆ ਬੁੰਗੇ ਆ। ਇਹ ਸਾਨੂੰ ਘ ਘਟੀਆ ਭਾਸ਼ਾ ਨਾਲ ਬੁਲਾਉਂਦਾ। ਦੂਸਰੀ ਮੈਂ ਸ਼ਹਿਰ ਨਿਵਾਸੀਆਂ ਨੂੰ, ਮਨੀਸ਼ ਜੀ ਹੁਣਾਂ ਨੂੰ, ਮੇਰਾ ਛੋਟਾ ਭਾਂਜਾ ਨਾਲ ਸਾਡਾ ਐਕਸ ਪ੍ਰੈਜ਼ੀਡੈਂਟ ਮਨੂ, ਬਾਕੀ ਸਾਰੇ ਡਾਕਟਰ ਸਾਹਿਬ ਆਏ ਸੀ, ਜਿੰਨੀ ਵੀ ਮੇਰੀ ਬਰਾਦਰੀ ਖੜੀ ਆ, ਮੈਂ ਸਾਰਿਆਂ ਦਾ ਤਹਿ ਦਿਲੋਂ ਆਦਰ ਕਰਦਾ, ਆਇਆਂ ਨੂੰ ਜੀ ਆਇਆਂ ਕਹਿੰਦਾ। ਆ ਮੇਰੇ ਭਰਾ ਮੱਲੀਆਂ ਤੋਂ ਚੱਲ ਕੇ ਆਏ, ਸਾਰੇ ਜਿੰਨੇ ਵੀ ਆਏ, ਆਪਾਂ ਏਕੇ ਦਾ ਭਾਈਚਾਰੇ ਦਾ ਸਬੂਤ ਦਿੱਤਾ, ਬਹੁਤ ਚੰਗੀ ਗੱਲ ਆ। ਤੇ ਜੇ ਆਪਾਂ ਇੱਦਾਂ ਇਕੱਠੇ ਰਵਾਂਗੇ ਤੇ ਇਹ ਮੈਂ ਭਗਵੰਤ ਮਾਨ ਜੀ ਨੂੰ ਅਪੀਲ ਕਰਦਾ ਵੀ ਇੱਦਾਂ ਦੇ ਗੰਦੇ ਮੰਤਰੀ ਰੱਖੇ ਹੋਏ ਆ, ਤੁਸੀਂ ਕਹਿੰਦੇ ਸਾਡੇ ਵਰਗੀ ਸਰਕਾਰ ਨਹੀਂ ਕੋਈ, ਤੇ ਤੁਸੀਂ ਕੀ ਕੀਤਾ ਉਦਣ ਦਾ? ਸਾਨੂੰ ਅੱਜ ਮਜਬੂਰਨ ਸੜਕਾਂ ਤੇ ਆਉਣਾ ਪਿਆ। ਧੰਨਵਾਦ।
ਕੀ ਮੰਗ ਕੀ ਹੈ ਜੀ ਹੁਣ ਤੱਕ?
ਸਾਡੀ ਮੰਗ ਆ ਜੀ ਇਹਨੂੰ ਮਿਨਿਸਟਰੀ ਤੋਂ ਬਰਖਾਸਤ ਕੀਤਾ ਜਾਵੇ, ਇਹਨੂੰ ਐਮਪੀ ਦੀ ਟਿਕਟ ਦਿੱਤੀ ਉਹ ਵਾਪਸ ਲਈ ਜਾਵੇ। ਇਹ ਬੰਦਾ ਇਸ ਲਾਇਕ ਨਹੀਂ ਹੈਗਾ।
ਮਾਫੀ ਮੰਗੇ,
ਮਾਫੀ ਮੰਗੇ ਕੌਮ ਤੋਂ, ਆ ਕੇ ਚੌਂਕ 'ਚ ਖੜ ਕੇ ਬਰਾਦਰੀ ਨੂੰ ਇਕੱਠੀ ਕਰਕੇ ਮਾਫੀ ਮੰਗੇ, ਮੈਂ ਗਲਤੀ ਕੀਤੀ ਆ।
ਤਸਵੀਰਾਂ ਤੁਹਾਨੂੰ ਨਕੋਦਰ ਤੋਂ ਅੰਬੇਡਕਰ ਚੌਂਕ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਪੰਜਾਬ ਦੇ ਕੈਬਨਿਟ ਮੰਤਰੀ ਲਾਲਜੀਤ ਭੁੱਲਰ ਵੱਲੋਂ ਦੋ ਕੌਮਾਂ ਦੇ ਖਿਲਾਫ ਕੁਝ ਅਪਸ਼ਬਦ ਬੋਲੇ ਗਏ। ਲਾਲਜੀਤ ਭੁੱਲਰ ਦਾ ਅੱਜ ਨਕੋਦਰ ਦੇ ਵਿੱਚ ਪੁਤਲਾ ਸਾੜਿਆ ਗਿਆ, ਜਿਸ ਦੇ ਵਿੱਚ ਨਕੋਦਰ ਸ਼ਹਿਰ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਅਤੇ ਇੱਕ ਇਹ ਕਿਹਾ ਇਹ ਵੀ ਕਿਹਾ ਕਿ ਕਿਸੇ ਨੂੰ ਇਹ ਜਿਹੜਾ ਕੋਈ ਅਪਸ਼ਬਦ ਮੰਤਰੀ ਬੋਲਦਾ ਆ, ਕਿਸੇ ਨੂੰ ਇਹ ਸ਼ਬਦ ਜਿਹੜੇ ਮਨਜ਼ੂਰ ਨਹੀਂ ਹੋਣਗੇ ਤੇ ਇਹ ਜਿਹੜਾ ਅਪਮਾਨ ਆ ਬਰਦਾਸ਼ਤ ਨਹੀਂ ਕਰਾਂਗੇ। ਤਸਵੀਰਾਂ ਤੁਹਾਨੂੰ ਸਾਰੀਆਂ ਏਕਤਾ ਲਹਿਰ ਤੇ ਦਿਖਾਈਆਂ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।